ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਤਾਂ ਰਾਜੇ, ਜਿਵੇਂ ਜਿਹੜੇ ਪੁਰਾਣੇ ਸਟੂਡੈਂਟ ਉਹਨਾਂ ਨੂੰ ਪਤਾ ਕਿ ਆਪਾਂ ਜਿਹੜੇ ਦੋ ਟੌਪਿਕ ਉਹਨਾਂ ਨੂੰ ਕਵਰ ਕਰ ਰਹੇ ਹਾਂ, ਤੇ ਅੱਜ ਹਿਸਟਰੀ ਤੇ ਪੋਲਿਟੀ। ਇਸ ਟਾਈਮ ਤੇ ਆਪਣੀ ਜਿਹੜੀ ਪੋਲਿਟੀ ਦੀ ਕਲਾਸ ਹੁੰਦੀ ਹੈ ਬਈ, ਜਿਹਦੇ ਵਿੱਚ ਆਪਾਂ ਸੰਵਿਧਾਨ ਦੇ ਵਿੱਚ ਜਿਹੜੇ ਪਾਰਟਸ ਆ ਉਹਨਾਂ ਨੂੰ ਸ਼ੁਰੂ ਕੀਤਾ ਹੋਇਆ। ਆਪਾਂ ਪੰਜਵੇਂ ਪਾਰਟ ਤੇ ਆ, ਜਿਹੜਾ ਆਲਮੋਸਟ ਕਵਰ ਹੋ ਚੁੱਕਿਆ। ਅੱਜ ਵਾਲੀ ਕਲਾਸ ਦੇ ਵਿੱਚ ਆਪਣਾ ਇਹ ਕਵਰ ਹੋ ਜਾਊਗਾ CAG ਵਾਲੇ ਟੌਪਿਕ ਦੇ ਨਾਲ, ਠੀਕ ਆ? ਤਾਂ ਅੱਜ ਆਪਾਂ ਜਿਹੜਾ CAG ਬਾਰੇ ਪੜਾਂਗੇ, Comptroller and Auditor General of India ਬਾਰੇ, ਵੀ ਇਹ ਹੁੰਦਾ ਕੀ ਆ, ਇਹਦੇ ਬਾਰੇ ਡਿਸਕਸ ਕਰਾਂਗੇ। ਤਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਰਾਜੇ ਛੋਟੀ ਜਿਹੀ ਰਿਕੁਐਸਟ ਵੀ ਸਾਰੇ ਜਾਣੇ ਲਿੰਕ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਆ ਕਰੋ ਤੇ ਕਲਾਸ ਨੂੰ ਲਾਈਕ ਕਰ ਦਿਆ ਕਰੋ ਬਈ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤਾਂ ਜੋ ਹਰੇਕ ਕਲਾਸ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਤਾਂ ਸ਼ੁਰੂ ਕਰਦੇ ਹਾਂ ਬਈ ਆਪਾਂ ਆਪਣੀ ਕਲਾਸ, ਜਿਹਦੇ 'ਚ ਆਪਾਂ ਅੱਜ CAG ਬਾਰੇ ਪੜਾਂਗੇ, ਠੀਕ ਆ? A U D Auditor General of India of India ਪਹਿਲਾਂ ਤਾਂ ਇਹਦੀ ਫੁੱਲ ਫਾਰਮ ਹੀ ਰਾਜੇ ਧਿਆਨ 'ਚ ਰੱਖਣੀ ਆ, ਇਹ ਪੁੱਛ ਲੈਂਦੇ ਹੁੰਦੇ ਵੀ CAG ਦੀ ਫੁੱਲ ਫਾਰਮ ਕੀ ਆ। ਫਿਰ ਰਾਜੇ CAG CAG ਦਾ ਕੀ ਕੰਮ ਹੁੰਦਾ ਰਾਜੇ? ਵੀ ਇਹਦਾ ਕੰਮ ਹੁੰਦਾ ਸਰਕਾਰ ਦੀਆਂ ਜਿਹੜੀਆਂ ਯੋਜਨਾਵਾਂ ਹੁੰਦੀਆਂ ਹੈਗੀਆਂ, ਜੋ ਵੀ ਵੀ ਉਹ ਖਰਚ ਕਰਦੀ ਆ ਕਿਸੇ ਵੀ ਯੋਜਨਾ ਤੇ ਵੀ, ਜਿਵੇਂ ਕਿਸੇ ਤੇ ਵੱਧ, ਕਿਸੇ ਯੋਜਨਾ ਤੇ ਘੱਟ, ਵੀ ਉਹਨਾਂ ਤੇ ਜੋ ਵੀ ਖਰਚ ਕਰਦੀ ਹੈ, ਉਸ ਖਰਚ ਦੇ ਉੱਤੇ ਜਿਹੜੀ ਨਿਗਾਹ ਰੱਖਣਾ, ਉਸ ਖਰਚ ਦੇ ਬਾਰੇ ਜਾਂਚ ਕਰਨਾ, ਇਹ ਸਾਰਾ ਕੰਮ ਹੁੰਦਾ ਜਿਹੜਾ CAG ਦਾ ਹੁੰਦਾ। ਉਹ ਜਾਂਚ ਕਰਨ ਤੋਂ ਬਾਅਦ ਰਿਪੋਰਟ ਤਿਆਰ ਕਰਦਾ। ਫਿਰ ਉਹ ਰਿਪੋਰਟ ਤਿਆਰ ਕਰਨ ਤੋਂ ਬਾਅਦ ਜਿਹੜੀ ਕੇਂਦਰ ਦੇ ਵਿੱਚ ਜਿਹੜੀ ਹੁੰਦੀ ਹੈ, ਕੇਂਦਰ ਨਾਲ ਸੰਬੰਧਿਤ ਵਿਸ਼ਿਆਂ ਤੇ ਜਿਹੜੀ ਰਿਪੋਰਟ ਤਿਆਰ ਕਰਦਾ, ਉਹ ਰਾਸ਼ਟਰਪਤੀ ਨੂੰ ਦਿੰਦਾ, ਤੇ ਜਿਹੜੀ ਸਟੇਟਸ ਦੇ ਨਾਲ ਸੰਬੰਧਿਤ ਹੁੰਦੀ ਆ, ਉਹ ਰਾਜਪਾਲ ਨੂੰ ਦੇ ਦਿੰਦਾ। ਫਿਰ ਇਹ ਜਿਹੜੇ ਹੈਗੇ ਆ ਰਾਸ਼ਟਰਪਤੀ ਆ, ਉਹਨੂੰ ਸੰਸਦ ਕੋਲੇ ਭੇਜ ਦਿੰਦਾ ਰਾਜੇ ਜਾਂਚ ਕਰਨ ਵਾਸਤੇ ਅੱਗੇ, ਤੇ ਜਿਹੜਾ ਗਵਰਨਰ ਹੁੰਦਾ ਉਹ ਵਿਧਾਨ ਸਭਾ ਕੋਲੇ, ਜਿਹੜੀ ਰਾਜ ਦੀ ਵਿਧਾਨ ਸਭਾ ਹੁੰਦੀ ਹੈ, ਉਹਦੇ ਕੋਲੇ ਭੇਜ ਦਿੰਦਾ ਗਾ ਜਾਂਚ ਕਰਨ ਵਾਸਤੇ। ਤੇ ਫਿਰ ਇਸ ਤਰ੍ਹਾਂ ਉਹ ਦੋਨੋਂ ਜਿਹੜੀਆਂ ਹੈਗੀਆਂ ਉਹ ਅੱਗੇ ਉਹਨੂੰ ਪਬਲਿਕ ਕਮੇਟੀ ਕੋਲੇ ਭੇਜ ਦਿੰਦੀਆਂ ਹੈਗੀਆਂ, ਜਿਹੜੀ ਪਬਲਿਕ ਅਕਾਊਂਟ ਕਮੇਟੀ ਹੁੰਦੀ ਹੈ ਰਾਜੇ, ਜਿਹਦੇ ਵਿੱਚ ਬਾਈ ਮੈਂਬਰ ਹੁੰਦੇ ਆ, ਲੋਕ ਸਭਾ ਤੇ ਰਾਜ ਸਭਾ ਦੇ ਮਿਕਸ ਮੈਂਬਰ ਹੁੰਦੇ ਆ ਉਹਦੇ ਵਿੱਚ, ਤਾਂ ਉੱਥੇ ਭੇਜ ਦਿੱਤਾ ਜਾਂਦਾ ਹੈਗਾ ਜਾਂਚ ਕਰਨ ਵਾਸਤੇ, ਠੀਕ ਆ? ਤਾਂ ਆਪਾਂ ਇਹਦੇ ਬਾਰੇ ਡਿਸਕਸ ਕਰਾਂਗੇ ਵੀ ਇਹ CAG ਆ ਜਿਹੜਾ ਉਹ ਹੁੰਦਾ ਕੀ ਆ।
ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖਾਂਗੇ ਵੀ ਇਹ ਹੁੰਦਾ ਕੀ। ਇੱਕ ਸੰਵਿਧਾਨਿਕ ਅਥਾਰਟੀ ਹੈ ਰਾਜੇ, ਵੀ CAG ਆ ਜਿਹੜਾ ਇਹ ਸੰਵਿਧਾਨਿਕ, ਸੁਤੰਤਰ ਸੰਵਿਧਾਨਿਕ ਅਥਾਰਟੀ ਹੈ, ਵੀ ਕਿਸੇ ਵੀ ਗਵਰਨਮੈਂਟ ਦਾ ਜਿਹੜਾ ਇਹਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰਭਾਵ ਨਹੀਂਗਾ, ਸਰਕਾਰ ਤੋਂ ਅਲੱਗ ਆ ਇਹ, ਕਿਉਂਕਿ ਇਹਦਾ ਕੰਮ ਹੀ ਰਾਜੇ ਸਰਕਾਰ ਦੀਆਂ ਜਿਹੜੀਆਂ ਵੀ ਜੇ ਜੋ ਵੀ ਉਹ ਖਰਚੇ ਕਰਦੀ ਹੈ, ਜੋ ਵੀ ਕਾਰਜ ਕਰਦੀ ਹੈ, ਉਹਨਾਂ ਦੀ ਜਾਂਚ ਕਰਨਾ। ਜੇਕਰ ਇਹ ਸਰਕਾਰ ਦੇ ਅੰਡਰ ਆਊ ਤਾਂ ਇਹ ਜਿਹੜੀ ਨਿਰਪੱਖ ਜਾਂਚ ਨਹੀਂ ਕਰ ਸਕਦਾ। ਇਸ ਕਰਕੇ ਸਰਕਾਰ ਸਰਕਾਰ ਦਾ ਇਹਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਕੰਟਰੋਲ ਨਹੀਂ ਹੁੰਦਾ, ਇਹ ਸੁਤੰਤਰ ਹੁੰਦਾ ਗਾ, ਸੰਵਿਧਾਨਿਕ ਅਥਾਰਟੀ ਆ। ਭਾਰਤ ਦੀ ਸੰਪੂਰਨ ਵਿੱਤੀ ਪ੍ਰਣਾਲੀ ਦੀ ਜਾਂਚ ਕਰਨਾ ਇਹਦਾ ਕੰਮ ਹੁੰਦਾ। ਸੰਪੂਰਨ ਵਿੱਤੀ ਪ੍ਰਣਾਲੀ ਮਤਲਬ ਰਾਜੇ ਜਿੱਥੇ ਵੀ ਜਨਤਾ ਦਾ ਪੈਸਾ ਜਿਹੜਾ ਉਹ ਖਰਚ ਹੋਇਆ, ਉਹਨਾਂ ਚੀਜ਼ਾਂ ਦੀ ਜਾਂਚ ਕਰਨਾ ਜਿਹੜਾ ਇਹਦਾ ਕੰਮ ਹੁੰਦਾ। ਵੀ ਜਿਵੇਂ ਮੰਨ ਲਓ ਜਨਤਾ ਦਾ ਪੈਸਾ ਭਾਵ ਰਾਜੇ ਜਿਵੇਂ ਵੀ ਕੋਈ ਟੈਕਸ ਦੇ ਥਰੂ ਵੀ ਜਿਵੇਂ ਜਿਹੜਾ ਇਕੱਠਾ ਕੀਤਾ ਜਾਂਦਾ, ਲਿਆ ਜਾਂਦਾ, ਤਾਂ ਵੀ ਉਹ ਉਹ ਜਨਤਾ ਦਾ ਪੈਸਾ ਹੁੰਦਾ ਜਿਹਨੂੰ ਸਰਕਾਰ ਜਿਹੜਾ ਆਪਣੀਆਂ ਯੋਜਨਾਵਾਂ ਦੇ ਵਿੱਚ ਵਰਤਦੀ ਆ, ਤਾਂ ਉਹਦੀ ਜਾਂਚ ਕਰਨਾ ਜਿਹੜਾ ਇਹਦਾ ਕਾਰਜ ਹੁੰਦਾ। ਫਿਰ ਇਹਦਾ CAG ਦਾ ਰਾਜੇ ਸੰਵਿਧਾਨ ਦੇ ਵਿੱਚ ਵਰਣਨ ਕਿੱਥੇ ਆ? ਆਰਟੀਕਲ ਇੱਕ ਸੌ ਅਠਤਾਲੀ ਤੋਂ ਲੈ ਕੇ ਇੱਕ ਸੌ ਇਕਵੰਜਾ ਤੱਕ ਇਹਦਾ ਸੰਵਿਧਾਨ ਦੇ ਵਿੱਚ ਵਰਣਨ ਆ। ਤਾਂ CAG ਨਾਲ ਸੰਬੰਧਿਤ ਆਰਟੀਕਲ ਕਿਹੜੇ ਆ? ਇੱਕ ਸੌ ਉਨੰਜਾ ਤੋਂ ਲੈ ਕੇ ਇੱਕ ਸੌ ਇਕਵੰਜਾ ਤੱਕ ਆ। ਇਹਦੇ ਬਾਰੇ ਰਾਜੇ ਵੀ ਇਹਦਾ ਜਿਹੜਾ ਅਹੁਦਾ ਹੈਗਾ ਵੀ ਸੰਵਿਧਾਨ ਦੇ ਵਿੱਚ ਕਿੱਥੇ ਲਿਖਿਆ ਹੋਇਆ ਵੀ ਇਹਦਾ ਅਹੁਦਾ ਹੋਊਗਾ, ਉਹ ਸਾਰੀਆਂ ਜਿਹੜੀਆਂ ਇਹਦੀ ਨਿਯੁਕਤੀ, ਸਹੁੰ, ਤਿਆਗ ਪੱਤਰ, ਰਿਮੂਵਲ, ਯੋਗਤਾਵਾਂ, ਇਹ ਸਾਰਾ ਕੁਝ ਜਿਹੜਾ ਆਰਟੀਕਲ ਇੱਕ ਸੌ ਅਠਤਾਲੀ ਦੇ ਤਹਿਤ ਹੀ ਸਾਰਾ, ਠੀਕ ਆ। ਤਾਂ ਹੁਣ ਆਪਾਂ ਦੇਖਾਂਗੇ ਇਹਦੀ ਨਿਯੁਕਤੀ ਕੌਣ ਕਰਦਾ ਬਈ। CAG ਦੀ ਜਿਹੜੀ ਨਿਯੁਕਤੀ ਉਹ ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਹੈ ਰਾਜੇ, ਸਹੁੰ ਵੀ ਰਾਸ਼ਟਰਪਤੀ ਦੁਆਰਾ ਚੁਕਾਈ ਜਾਂਦੀ ਆ ਤੇ ਇਹ ਤਿਆਗ ਪੱਤਰ ਵੀ ਰਾਸ਼ਟਰਪਤੀ ਨੂੰ ਦਿੰਦਾ। ਤਾਂ ਤਿੰਨੇ ਚੀਜ਼ਾਂ ਰਾਸ਼ਟਰਪਤੀ ਕੋਲੇ ਆ, ਨਿਯੁਕਤੀ ਦਾ ਅਧਿਕਾਰ ਵੀ, ਸਹੁੰ ਚੁਕਾਉਣ ਦਾ ਅਧਿਕਾਰ ਵੀ ਤੇ ਤਿਆਗ ਪੱਤਰ ਲੈਣ ਦਾ ਅਧਿਕਾਰ ਵੀ ਕਿਹਦੇ ਕੋਲੇ ਆ? ਰਾਸ਼ਟਰਪਤੀ ਕੋਲੇ ਆ। ਫਿਰ ਰਾਜੇ ਰਿਮੂਵਲ, ਭਾਵੇਂ ਆਪਾਂ ਜਿਵੇਂ ਅਹੁਦੇ ਤੋਂ ਹਟਾ ਕਿਵੇਂ ਸਕਦੇ ਆ, ਤੇ ਜਿਵੇਂ ਆਪਾਂ ਸੀਜੇਆਈ ਨੂੰ ਹਟਾ ਸਕਦੇ ਸੀ ਨਾ ਰਾਜੇ, ਸੁਪਰੀਮ ਕੋਰਟ ਦਾ ਜਿਹੜਾ ਮੁੱਖ ਚੀਫ ਜਸਟਿਸ ਹੁੰਦਾ ਸੀਗਾ ਉਹਨੂੰ ਆਪਾਂ ਹਟਾ ਸਕਦੇ ਹਾਂ, ਤਾਂ ਸੇਮ ਹੀ ਇਹਦੀ ਵਿਧੀ ਹੁੰਦੀ ਹੈ। ਜਿਵੇਂ ਉਹਨੂੰ ਹਟਾਉਣ ਦੀਆਂ ਕੀ ਕੀ ਪ੍ਰੋਸੈਸ ਸੀ ਰਾਜੇ? ਦੋ ਵਿਧੀਆਂ ਸੀਗੀਆਂ ਵੀ ਇੱਕ ਤਾਂ ਜੇ ਮਿਸਬਿਹੇਵ ਉਹਦੇ ਖਿਲਾਫ ਹੋ ਜੇ, ਵੀ ਮਿਸਬਿਹੇਵ ਪਾਸ ਹੋ ਜੇ, ਵੀ ਉਹਦਾ ਬਿਹੇਵ ਨਹੀਂ ਸਹੀ, ਜਾਂ ਉਹਦੀ ਇਨਕਪੈਸਿਟੀ ਹੈ ਜਿਹੜੀ ਉਹ ਪ੍ਰੂਫ ਹੋ ਜੇ, ਤਾਂ ਫਿਰ ਉਹਨੂੰ ਆਪਾਂ ਹਟਾ ਸਕਦੇ ਹਾਂ ਇਹਨਾਂ ਦੋ ਰੀਜ਼ਨਾਂ ਤੇ। ਤੇ ਉਹੀ ਦੋ ਰੀਜ਼ਨ ਇਹਦੇ CAG ਦੇ ਹੁੰਦੇ ਰਾਜੇ, ਵੀ ਇਹ ਜੇ ਇਹਦੇ ਵਿਰੁੱਧ ਵੀ ਇਹ ਪਾਸ ਹੋ ਜਾਣ ਤਾਂ ਆਪਾਂ ਜਿਹੜਾ CAG ਨੂੰ ਵੀ ਹਟਾ ਸਕਦੇ ਹਾਂ। ਯੋਗਤਾਵਾਂ ਰਾਜੇ, ਯੋਗਤਾਵਾਂ ਦਾ ਸਾਡੇ ਸੰਵਿਧਾਨ ਵਿੱਚ ਕੋਈ ਵਰਣਨ ਨਹੀਂ, ਤਾਂ ਇਹ ਧਿਆਨ 'ਚ ਰੱਖਣਾ ਰਾਜੇ। ਜੇ ਕੁਐਸਚਨ ਪੁੱਟ ਕਰਦੇ ਆ ਕਿ CAG ਦੇ ਲਈ ਕੀ ਯੋਗਤਾਵਾਂ ਹੋਣੀਆਂ ਚਾਹੀਦੀਆਂ, ਤਾਂ ਕੋਈ ਯੋਗਤਾ ਦਾ ਵਰਣਨ ਆਪਣੀ ਕਨਸਟੀਟਿਊਸ਼ਨ ਦੇ ਵਿੱਚ ਨਹੀਂ ਕੀਤਾ ਗਿਆ। ਕਾਰਜਕਾਲ ਰਾਜੇ ਛੇ ਸਾਲ ਜਾਂ ਪੈਂਹਠ ਸਾਲ, ਯਾਨੀ ਕਿ ਛੇ ਸਾਲ ਦਾ ਕਾਰਜਕਾਲ ਹੁੰਦਾ, ਬਟ ਜੇ ਉਹਦੀ ਉਮਰ ਛੇ ਸਾਲ ਤੋਂ ਪਹਿਲਾਂ ਹੀ, ਜਿਵੇਂ ਉਹਦਾ ਕਾਰਜਕਾਲ ਹਜੇ ਚਾਰ ਸਾਲ ਦਾ ਹੋਇਆ ਤੇ ਉਹਦੀ ਉਮਰ ਪੈਂਹਠ ਸਾਲ ਦੀ ਹੋ ਗਈ, ਤਾਂ ਉਹਨੂੰ ਪਹਿਲਾਂ ਵੀ ਹਟਾ ਦਿੱਤਾ ਜਾਊਗਾ। ਛੇ ਸਾਲ ਜਾਂ ਪੈਂਹਠ ਸਾਲ ਦੇ ਵਿੱਚੋਂ ਜੋ ਵੀ ਪਹਿਲਾਂ ਹੋ ਜਾਂਦਾ ਉਹ ਉਹਦਾ ਕਾਰਜਕਾਲ ਮੰਨਿਆ ਜਾਂਦਾ। ਫਿਰ ਇਹਦੇ ਵੇਤਨ ਤੇ ਭੱਤੇ ਰਾਜੇ ਸੰਸਦ ਦੁਆਰਾ ਫਿਕਸ ਕੀਤੇ ਜਾਂਦੇ ਆ। ਜਿਹੜਾ CAG ਹੁੰਦਾ, CAG ਹੁੰਦਾ, CAG ਦੇ ਵੇਤਨ ਦੇ ਭੱਤੇ ਆ ਜਿਹੜੇ ਉਹ ਸੰਸਦ ਦੁਆਰਾ ਫਿਕਸ ਕੀਤੇ ਜਾਂਦੇ ਆ ਸੰਚਿਤ ਨਿਧੀ ਫੰਡ ਦੇ ਵਿੱਚੋਂ। ਕਿੱਥੋਂ ਕੀਤੇ ਜਾਂਦੇ ਆ? ਸੰਚਿਤ ਨਿਧੀ ਫੰਡ ਦੇ ਵਿੱਚੋਂ।
ਤਾਂ ਇੱਥੋਂ ਤੱਕ ਸਮਝ ਆ ਗਿਆ ਹੋਊਗਾ ਰਾਜੇ, ਕਿਉਂਕਿ ਫੈਕਟ ਹੀ ਸੀ, ਕੁਝ ਸਮਝਾਉਣ ਵਾਲਾ ਨਹੀਂ ਸੀਗਾ। ਇੱਕ ਵਾਰੀ ਰਿਪੀਟ ਕਰ ਲਓ ਕਿ CAG ਹੁੰਦਾ ਕੀ ਆ। CAG ਇੱਕ ਸੰਵਿਧਾਨਿਕ ਸੁਤੰਤਰ ਸੰਵਿਧਾਨਿਕ ਅਥਾਰਟੀ ਆ। CAG ਕੀ ਹੈ ਰਾਜੇ? ਸੁਤੰਤਰ ਸੰਵਿਧਾਨਿਕ ਅਥਾਰਟੀ ਆ, ਜਿਹਦਾ ਕੰਮ ਸੰਪੂਰਨ ਵਿੱਤੀ ਪ੍ਰਣਾਲੀ ਦੀ ਜਾਂਚ ਕਰਨਾ ਹੁੰਦਾ, ਜਿੱਥੇ ਵੀ ਪਬਲਿਕ ਦਾ ਪੈਸਾ ਜਿਹੜਾ ਉਹ ਖਰਚ ਕੀਤਾ ਗਿਆ ਹੁੰਦਾ। ਫਿਰ ਇਹਦਾ ਵਰਣਨ ਆਰਟੀਕਲ ਇੱਕ ਸੌ ਅਠਤਾਲੀ ਤੋਂ ਇੱਕ ਸੌ ਇਕਵੰਜਾ ਤੱਕ ਆ। ਨਿਯੁਕਤੀ, ਸਹੁੰ ਤੇ ਤਿਆਗ ਪੱਤਰ, ਤਿੰਨੋਂ ਚੀਜ਼ਾਂ ਰਾਸ਼ਟਰਪਤੀ। ਰਿਮੂਵਲ ਜੋ ਸੁਪਰੀਮ ਕੋਰਟ ਦੇ ਜੱਜ ਦਾ ਹੁੰਦਾ ਉਹੀ ਇਹਦਾ ਵੀ। ਦੋ ਵਿਧੀਆਂ ਹੁੰਦੀਆਂ, ਜੇ ਮਿਸਬਿਹੇਵ ਪਾਸ ਹੋ ਜੇ ਜਾਂ ਇਨਕਪੈਸਿਟੀ, ਤਾਂ ਉਹਨਾਂ ਦੋਨਾਂ ਕਾਰਨਾਂ ਕਰਕੇ ਇਹਨੂੰ ਹਟਾਇਆ ਜਾਂਦਾ। ਤੇ ਯੋਗਤਾਵਾਂ ਦਾ ਸੰਵਿਧਾਨ ਦੇ ਵਿੱਚ ਕੋਈ ਵਰਣਨ ਨਹੀਂਗਾ, ਕਿਤੇ ਵੀ ਨਹੀਂ ਲਿਖਿਆ ਵੀ CAG ਦੇ ਨਾਲ ਸੰਬੰਧਿਤ ਕੀ ਯੋਗਤਾਵਾਂ ਹੋਣੀਆਂ ਚਾਹੀਦੀਆਂ, ਕੋਈ ਵਰਣਨ ਨਹੀਂ ਕੀਤਾ ਗਿਆ। ਕਾਰਜਕਾਲ ਰਾਜੇ ਛੇ ਸਾਲ ਜਾਂ ਪੈਂਹਠ ਸਾਲ, ਜੋ ਵੀ ਪਹਿਲਾਂ ਪੂਰਾ ਹੋ ਜੇ ਉਹੀ। ਫਿਰ ਇਹਦੇ ਵੇਤਨ ਦੇ ਭੱਤੇ ਸੰਸਦ ਨੇ ਤੈਅ ਕਰਨੇ ਆ, ਉਹ ਫਿਕਸ ਕਰਦੀ ਆ ਤੇ ਦਿੰਦੀ ਕਿੱਥੋਂ ਆ? ਸੰਚਰ ਨਿਧੀ ਫੰਡ ਦੇ ਵਿੱਚੋਂ। ਹੁਣ ਆਪਾਂ ਕਰਾਂਗੇ ਰਾਜੇ ਇਹਦੀਆਂ ਸ਼ਕਤੀਆਂ ਤੇ ਕਾਰਜ, ਵੀ ਇਹਦਾ ਕੀ ਅਧਿਕਾਰ ਖੇਤਰ ਆਉਂਦਾ, ਹੁਣ ਆਪਾਂ ਇਹਦੇ ਬਾਰੇ ਡਿਸਕਸ ਕਰਾਂਗੇ, ਠੀਕ ਆ। ਤਾਂ ਸਭ ਤੋਂ ਪਹਿਲਾਂ ਰਾਜੇ ਜਿਵੇਂ ਜਾਂਚ ਦਾ ਅਧਿਕਾਰ ਆ, ਵੀ ਜਿਵੇਂ ਕੋਈ ਵੀ ਜਿਹੜੀ ਹੈਗਾ ਵੀ ਕਿਸੇ ਵੀ ਤਰ੍ਹਾਂ ਦੀ ਜਾਂਚ ਕਰਨ ਦਾ, ਵੀ ਸਰਕਾਰ ਦੀਆਂ ਯੋਜਨਾਵਾਂ ਜਾਂ ਕੁਛ ਵੀ ਆਪਾਂ ਜਿਵੇਂ ਆਪਾਂ ਕਰਕੇ ਆਏ, ਉਸ ਤਰ੍ਹਾਂ ਦੀ ਜਾਂਚ ਕਰਨ ਦਾ ਅਧਿਕਾਰ ਹੁੰਦਾ। ਤਾਂ ਕਿਹੜੇ ਕਿਹੜੇ ਜਿਹੜੇ ਕਾਰਜਾਂ ਦੇ ਵਿੱਚ ਇਹ ਜਾਂਚ ਕਰ ਸਕਦਾ ਰਾਜੇ? ਸਰਕਾਰ ਦੇ ਖਰਚਿਆਂ ਦੀ ਜਾਂਚ। ਸਭ ਤੋਂ ਪਹਿਲਾਂ ਜਾਂਚ ਦੇ ਅਧਿਕਾਰ ਦੇ ਵਿੱਚ ਕੀ ਆਉਂਦਾ? ਵੀ ਜੋ ਸਰਕਾਰ ਨੇ ਖਰਚੇ ਕੀਤੇ ਉਹਨਾਂ ਦੀ ਜਾਂਚ ਦਾ ਅਧਿਕਾਰ ਆਉਂਦਾ ਰਾਜੇ। ਜਿਵੇਂ ਮੰਨ ਲਓ ਸਰਕਾਰ ਕੱਲੀ ਰਾਜੇ ਸੈਂਟਰ ਦੀ ਗਵਰਨਮੈਂਟ ਨਹੀਂ ਹੁੰਦੀ, ਸੈਂਟਰ ਪਲੱਸ ਸਟੇਟ ਦੋਨੋਂ, ਕੇਂਦਰ ਪਲੱਸ ਰਾਜ ਦੋਨੋਂ ਸਰਕਾਰਾਂ ਜਿਹੜੀਆਂ, ਉਹਨਾਂ ਦੇ ਖਰਚਿਆਂ ਦੀ ਜਾਂਚ ਕਰਨਾ, ਵੀ ਜਿਸ ਮਕਸਦ ਦੇ ਵਾਸਤੇ ਉਹਨਾਂ ਨੇ ਸੰਸਦ ਤੋਂ ਪੈਸੇ ਲਏ ਸੀ। ਕਿਉਂਕਿ ਜਿਵੇਂ ਰਾਜੇ ਗਵਰਨਮੈਂਟ ਨੇ ਕੋਈ ਵੀ ਜਿਹੜੀ ਯੋਜਨਾ ਬਣਾਉਂਦੀ ਹੈ, ਜਿਵੇਂ ਸੜਕਾਂ ਬਣਾਉਣੀਆਂ ਜਾਂ ਸਿੱਖਿਆ ਵਿਭਾਗ ਦੇ ਨਾਲ ਸੰਬੰਧਿਤ ਕੋਈ ਵੀ ਯੋਜਨਾ ਬਣਾਉਣੀ ਹੈ, ਹਨਾ, ਤਾਂ ਉਹਦੇ ਵਾਸਤੇ ਜੋ ਵੀ ਉਹ ਪੈਸੇ ਲੈਂਦੀ ਤਾਂ ਉਹ ਸੰਸਦ ਤੋਂ ਲੈਂਦੀ ਹੈ ਨਾ, ਸੰਸਦ ਉਹਨੂੰ ਸੰਚਿਤ ਨਿਧੀ ਫੰਡ ਦੇ ਵਿੱਚੋਂ ਦਿੰਦੀ ਆ। ਤਾਂ ਸੰਸਦ ਤੋਂ ਜੋ ਵੀ ਉਹਨਾਂ ਨੇ ਪੈਸੇ ਲਏ ਸੀ, ਜਿਸ ਵੀ ਮਕਸਦ ਦੇ ਲਈ ਲਏ ਸੀਗੇ, ਵੀ ਉਸੇ ਮਕਸਦ ਦੇ ਖਰਚ ਹੋਇਆ ਜਾਂ ਕੋਈ ਘਟਾਲਾ ਹੋਇਆ, ਇਸ ਚੀਜ਼ ਦੀ ਜਾਂਚ ਕਰਨਾ ਵੀ CAG ਦਾ ਕੰਮ ਹੁੰਦਾ। ਜਿਵੇਂ ਮੰਨ ਲਓ ਵੀ ਸਰਕਾਰ ਨੇ ਸੰਸਦ ਤੋਂ ਪੈਸੇ ਲਏ ਵੀ ਸਾਨੂੰ ਦਸ ਕਰੋੜ ਰੁਪਇਆ ਸਿੱਖਿਆ ਵਿਭਾਗ ਵਾਸਤੇ ਚਾਹੀਦਾ, ਵੀ ਅਸੀਂ ਸਕੂਲਾਂ ਦਾ ਨਿਰਮਾਣ ਕਰਨਾ, ਤੇ ਬਟ ਉਹਨੇ ਜਿਹੜਾ ਉਹ ਪੈਸਾ ਹੈਗਾ ਉਹ ਸਕੂਲਾਂ ਤੇ ਲਗਾਇਆ ਨਹੀਂ, ਹੋਰ ਕਿਸੇ ਕੰਮ ਤੇ ਲਗਾਤਾ, ਤਾਂ ਫਿਰ ਜਿਹੜਾ ਇਸ ਗੜਬੜ ਦੇ ਸੰਬੰਧੀ ਜਿਹੜੀ ਜਾਂਚ ਆ ਉਹ ਕਰਨ ਦੀ ਜ਼ਿੰਮੇਵਾਰੀ ਕਿਹਦੀ ਹੋਊਗੀ? CAG ਦੀ ਹੋਊਗੀ, ਵੀ ਇਹਨੇ ਇਹ ਖਰਚ ਕਿੱਥੇ ਕੀਤਾ, ਵੀ ਕੋਈ ਘਟਾਲਾ ਕੀਤਾ ਜਾਂ ਕਿਸੇ ਹੋਰ ਕਾਰਜ ਦੇ ਵਿੱਚ ਕੀਤਾ। ਤਾਂ ਇਹ ਸਾਰੀ ਰਿਪੋਰਟ ਜਿਹੜੀ ਬਣਾਉਣ ਦਾ ਕੰਮ ਆ, ਜਿਹੜੇ ਜਾਂਚ ਕਰਨ ਦਾ ਕੰਮ ਆ, ਉਹ ਕਿਹਦਾ ਹੋਊਗਾ? CAG ਦਾ ਹੋਊਗਾ। ਸਮਝ ਆ ਗਿਆ? ਫਿਰ ਸਰਕਾਰੀ ਆਮਦਨ ਦੀ ਜਾਂਚ ਕਰਨਾ ਰਾਜੇ। ਸਰਕਾਰੀ ਆਮਦਨ ਭਾਵ ਰਾਜੇ ਜਿਵੇਂ ਵੀ ਸਰਕਾਰ ਨੂੰ ਜਿਹੜੀ ਆਮਦਨ ਹੁੰਦੀ ਹੈ, ਜਿਵੇਂ ਸਰਕਾਰ ਨੂੰ ਆਮਦਨ ਦੇ ਸਾਧਨ ਕੀ ਹੈ ਰਾਜੇ? ਜਿਹੜੇ ਟੈਕਸ ਲਏ ਜਾਂਦੇ ਆ, ਜਿਵੇਂ ਜਿਹੜੇ ਜਿਨ੍ਹਾਂ ਦੀ ਪੇ ਵੀ ਤਨਖਾਹਾਂ ਹੁੰਦੀਆਂ, ਵੀ ਉਹਨਾਂ ਦੇ ਵਿੱਚ ਉਹਨਾਂ ਦੀ ਜਿਹੜਾ ਪੇ ਸਕੇਲ ਹੁੰਦਾ ਉਹਦੇ ਅਕੋਰਡਿੰਗ ਉਹਨਾਂ ਤੋਂ ਕੋਈ ਟੈਕਸ ਲਏ ਜਾਂਦੇ ਨਾ, ਵੀ ਕੋਈ ਕਿਸੇ ਵੀ ਕਾਰਜ ਦੇ ਵਿੱਚ, ਵੀ ਟੈਕਸ ਲਏ ਜਾਂਦੇ ਆ, ਹਨਾ, ਜਾਂ ਜਿਵੇਂ ਜਿਹੜੇ ਬੱਚਿਆਂ ਤੋਂ ਫੀਸਾਂ ਲਈਆਂ ਜਾਂਦੀਆਂ, ਜਿਵੇਂ ਕੋਈ ਵੀ ਹੁਣ ਆਪਣਾ ਕੰਪੀਟੀਟਿਵ ਐਗਜ਼ਾਮ ਹੁੰਦਾ, ਕਿੰਨੀਆਂ ਕਿੰਨੀਆਂ ਫੀਸਾਂ ਲਈਆਂ ਜਾਂਦੀਆਂ, ਸਰਕਾਰ ਦੀ ਆਮਦਨ ਹੁੰਦੀ ਹੈ ਨਾ ਉਹ। ਤਾਂ ਜਿਵੇਂ ਜਿਹੜੀ ਸਰਕਾਰ ਉਹਨਾਂ ਦੀ ਜਾਂਚ ਕਰਕੇ ਵੇਖਦਾ ਵੀ ਇਹ ਜਿਹੜੀ ਆਮਦਨ ਆ ਉਹ ਠੀਕ ਤਰੀਕੇ ਨਾਲ ਇਕੱਠੀ ਹੋਈ ਆ, ਵੀ ਕੋਈ ਗਲਤ ਤਰੀਕੇ ਨਾਲ ਤਾਂ ਨਹੀਂ ਇਕੱਠੀ ਹੋਈ। ਤਾਂ ਇਹ ਕੰਮ ਕਿਹਦਾ ਹੁੰਦਾ? CAG ਦਾ ਕੰਮ ਹੁੰਦਾ, ਵੀ ਜੋ ਵੀ ਸਰਕਾਰ ਨੇ ਆਪਦੀ ਆਮਦਨ ਜਿਹੜੀ ਉਹਦੀ ਆ ਉਹਦੀ ਜਾਂਚ ਕਰਨਾ ਵੀ ਉਹ ਸਹੀ ਤਰੀਕੇ ਨਾਲ ਇਕੱਠੀ ਹੋਈ ਆ ਜਾਂ ਗਲਤ ਤਰੀਕੇ ਨਾਲ ਇਕੱਠੀ ਹੋਈ ਆ। ਫਿਰ ਰਾਜੇ ਪਬਲਿਕ ਅਕਾਊਂਟ ਦੀ ਜਾਂਚ ਕਰਨਾ। ਪਬਲਿਕ ਅਕਾਊਂਟ ਭਾਵ ਰਾਜੇ ਇਕੱਲਾ ਸਰਕਾਰੀ ਨਹੀਂ ਹੁੰਦਾਗਾ। ਪਬਲਿਕ ਦੇ ਵਿੱਚ ਕੀ ਹੁੰਦਾ, ਜਿਹੜੀਆਂ ਵੀ ਜਿਵੇਂ ਸਰਕਾਰ ਦੇ ਜਿਹੜੇ ਖਾਤੇ ਹੁੰਦੇ ਆ, ਪਬਲਿਕ ਅਕਾਊਂਟ ਤੋਂ ਭਾਵ ਰਾਜੇ ਜਿਹੜੇ ਸਰਕਾਰ ਦੇ ਖਾਤੇ ਹੁੰਦੇ ਆ ਉਹਨਾਂ ਨੂੰ ਜਾਂਚ ਕਰਕੇ ਵੇਖਿਆ ਜਾਂਦਾ ਵੀ ਸਾਰਾ ਜਿਹੜਾ ਲੈਣ ਦੇਣ ਆ ਉਹ ਸਹੀ ਤਰੀਕੇ ਨਾਲ ਹੋਇਆ, ਵੀ ਕੋਈ ਘੁਟਾਲਾ ਤਾਂ ਨਹੀਂ ਕੀਤਾ ਗਿਆ, ਵੀ ਜਿਵੇਂ ਜਿਹੜੇ ਅਕਾਊਂਟ ਬਣਾਏ ਗਏ ਆ, ਜੋ ਲੈਣ ਦੇਣ ਕੀਤਾ ਸੀ, ਜੋ ਸੰਸਦ ਤੋਂ ਲਿਆ ਸੀ ਜਾਂ ਜੋ ਕਿਸੇ ਨੂੰ ਪੈਸੇ ਦਿੱਤੇ ਆ, ਵੀ ਉਹ ਸਾਰਾ ਅਕਾਊਂਟ ਦੇ ਵਿੱਚ ਪ੍ਰੋਪਰ ਸਹੀ ਤਰੀਕੇ ਨਾਲ ਦਰਜ ਕੀਤਾ ਗਿਆ, ਕਿਤੇ ਕੋਈ ਘੁਟਾਲਾ ਤਾਂ ਨਹੀਂ ਕੀਤਾ ਗਾ। ਤਾਂ ਇਹ ਸਾਰੀ ਚੀਜ਼ ਦੀ ਜਾਂਚ ਕਰਨੀ ਕਿਹਦਾ ਕੰਮ ਆ? CAG ਦਾ ਕੰਮ ਆ, ਇਹਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ। ਫਿਰ ਰਾਜੇ ਸਰਕਾਰੀ ਕੰਪਨੀਆਂ ਤੇ ਨਿਗਮਾਂ ਦੀ ਜਾਂਚ। ਨਿਗਮਾਂ ਭਾਵ ਕਾਰਪੋਰੇਸ਼ਨਸ ਰਾਜੇ, ਕਾਰਪੋਰੇਸ਼ਨਸ ਕਾਰਪੋਰੇਸ਼ਨਸ ਇਹਨਾਂ ਦੀ ਜਾਂਚ ਕਰਨਾ ਹੁੰਦਾ ਰਾਜੇ ਵੀ ਜਿਹੜੀਆਂ ਵੀ ਕੰਪਨੀਆਂ ਜਾਂ ਜਿਹੜੀਆਂ ਨਿਗਮਾਂ ਦੇ ਵਿੱਚ ਰਾਜੇ ਵੀ ਜਿ ਸਰਕਾਰੀ ਤੋਂ ਭਾਵ ਰਾਜੇ ਇਕੱਲੇ ਗੌਰਮੈਂਟ ਨਹੀਂ ਆਉਂਦਾ, ਇਹਦੇ ਵਿੱਚ ਪ੍ਰਾਈਵੇਟ ਵੀ ਆ ਜਾਂਦਾ। ਪ੍ਰਾਈਵੇਟ ਕਿਹੜੇ ਆਉਂਦੇ ਆ? ਜਿਨ੍ਹਾਂ ਦੇ ਵਿੱਚ ਇਕਵੰਜਾ ਪਰਸੈਂਟ ਹਿੱਸਾ ਜਿਹੜਾ ਉਹ ਗੌਰਮੈਂਟ ਦਾ ਖਰਚ ਹੋਇਆ ਹੁੰਦਾ, ਵੱਧ ਭਾਗੀਦਾਰੀ ਜਿਹੜੀ ਸਰਕਾਰ ਦੀ ਹੁੰਦੀ ਆ। ਵੀ ਜਿਵੇਂ ਇੱਕ ਤਾਂ ਛੋਟੀਆਂ ਛੋਟੀਆਂ ਕੰਪਨੀਆਂ ਹੁੰਦੀਆਂ ਉਹ ਅਲੱਗ ਹੁੰਦਾ ਰਾਜੇ, ਜਿਹੜੀਆਂ ਵੱਡੀਆਂ ਕੰਪਨੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਇਕਵੰਜਾ ਪਰਸੈਂਟ ਜਿਹੜਾ ਹਿੱਸਾ ਹੈਗਾ ਉਹ ਗੌਰਮੈਂਟ ਦਾ ਹੁੰਦਾ ਗਾ, ਤਾਂ ਉਹਨਾਂ ਸਾਰੀਆਂ ਕੰਪਨੀਆਂ ਦੀ ਜਾਂਚ ਕਰਨਾ ਗਾ ਵੀ ਉਹਨਾਂ ਨੇ ਵੀ ਆਪਣੇ ਜਿਹੜੇ ਕੰਮ ਉਹ ਸਹੀ ਤਰੀਕੇ ਨਾਲ ਕੀਤੇ ਆ, ਉਹਨਾਂ ਨੇ ਜਿਹੜਾ ਵੀ ਵੀ ਜਿਵੇਂ ਲੋਨ ਲਏ ਆ ਜਾਂ ਕੁਛ ਵੀ ਲਿਆ ਉਹ ਸਾਰਾ ਸਹੀ ਤਰੀਕੇ ਨਾਲ ਵਰਤਿਆ। ਤਾਂ ਇਹ ਜਿਵੇਂ ਐਲ ਆਈ ਸੀ ਹੋ ਗਈ ਰਾਜੇ, ਜਾਂ ਜਿਵੇਂ ਬੀ ਐਚ ਈ ਐਲ ਹੋ ਗਿਆ, ਇਹ ਸਾਰੀਆਂ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਹੁੰਦੀਆਂ ਹੈਗੀਆਂ, ਤਾਂ ਇਹਨਾਂ ਦੀ ਜਾਂਚ ਕਰਨ ਦਾ ਕੰਮ ਵੀ ਜਿਹੜਾ ਹੈਗਾ ਉਹ CAG ਕੋਲੇ ਹੁੰਦਾ, ਵੀ ਉਹਨਾਂ ਦੀ ਜਿਹੜੀ ਆਮਦਨ ਆ ਉਹ ਕੀ ਆ, ਉਹ ਆਮਦਨ ਸਹੀ ਤਰੀਕੇ ਨਾਲ ਕਰ ਰਹੇ ਆ ਜਾਂ ਜੋ ਉਹਨਾਂ ਨੇ ਪੈਸਾ ਲਿਆ ਉਹ ਸਹੀ ਤਰੀਕੇ ਨਾਲ ਵਰਤ ਰਹੇ ਆ ਜਾਂ ਨਹੀਂ, ਉਹ ਸਾਰੀ ਜਾਂਚ ਕਰਨਾ CAG ਦਾ ਕੰਮ ਹੁੰਦਾ, ਠੀਕ ਆ। ਫਿਰ ਰਾਜੇ ਦਸਤਾਵੇਜ਼ਾਂ ਤੱਕ ਦਾ ਅਧਿਕਾਰ। ਦਸਤਾਵੇਜ਼ ਰਾਜੇ ਜਿਵੇਂ ਮੰਨ ਲਓ CAG ਦੇ ਕੋਲੇ ਇਹ ਅਧਿਕਾਰ ਹੁੰਦਾ ਵੀ ਉਹ ਸਰਕਾਰੀ ਦਫ਼ਤਰ ਤੋਂ ਕੋਈ ਵੀ ਜਿਹੜਾ ਆਪਣਾ ਗੌਰਮੈਂਟ ਆਫੀਸਰ ਆਫਿਸ ਹੁੰਦਾ ਉੱਥੋਂ ਰਿਕਾਰਡ ਮੰਗ ਸਕਦਾ, ਉੱਥੋਂ ਬਿੱਲ ਮੰਗ ਸਕਦਾ, ਦਸਤਾਵੇਜ਼ ਦੀ ਮੰਗ ਕਰ ਸਕਦਾ, ਇਹ ਦੇਖਣ ਵਾਸਤੇ ਕਿ ਵੀ ਸਭ ਕੁਛ ਜਿਹੜੀ ਜਿਹੜੀ ਵੀ ਕਾਰਵਾਈ ਚੱਲ ਰਹੀ ਆ ਉਹ ਪ੍ਰੋਪਰ ਢੰਗ ਦੇ ਨਾਲ ਚੱਲ ਰਹੀ ਆ, ਕਿਤੇ ਕੋਈ ਘੁਟਾਲਾ ਤਾਂ ਨਹੀਂ ਹੋ ਰਿਹਾ। ਇਹ ਯਾਨੀ ਕਿ ਮੇਨ ਇਹਦਾ ਕੰਮ ਰਾਜੇ ਵਿੱਤ ਦੇ ਨਾਲ ਸੰਬੰਧਿਤ ਹੁੰਦਾ ਵੀ ਜੋ ਵੀ ਪੈਸਾ ਲਿਆ ਗਿਆ ਉਹ ਸਹੀ ਤਰੀਕੇ ਨਾਲ ਲੱਗ ਰਿਹਾ ਜਾਂ ਜੋ ਪੈਸਾ ਇਕੱਠਾ ਕੀਤਾ ਜਾ ਰਿਹਾ ਉਹ ਸਹੀ ਤਰੀਕੇ ਨਾਲ ਇਕੱਠਾ ਕੀਤਾ ਜਾ ਰਿਹਾ, ਕਿਤੇ ਕੋਈ ਘੁਟਾਲਾ ਤਾਂ ਨਹੀਂ ਹੋ ਰਿਹਾ। ਤਾਂ ਇਹ ਸਾਰੀ ਜਾਂਚ ਕਰਨ ਵਾਸਤੇ ਉਹ ਦਸਤਾਵੇਜ਼ਾਂ ਨੂੰ ਵੀ ਲੈ ਸਕਦਾ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚੋਂ। ਅਧਿਕਾਰੀਆਂ ਨੂੰ ਪੁੱਛਗਿੱਛ ਕਰਨ ਦਾ ਅਧਿਕਾਰ ਰਾਜੇ, ਵੀ ਜਿਵੇਂ ਜਿਹੜੀਆਂ ਅਧਿਕਾਰੀਆਂ ਨੂੰ ਪੁੱਛਗਿੱਛ ਕਰਨ ਦਾ ਅਧਿਕਾਰ ਹੋ ਜਾਊਗਾ, ਜਿਵੇਂ ਵੀ ਜਿੱਥੇ ਜਿੱਥੇ ਵੀ CAG ਨੂੰ ਲੱਗਦਾ, ਜਿੱਥੇ ਵੀ ਜਿਹੜਾ CAG ਆ ਉਹਨੂੰ ਲੱਗੇ ਵੀ ਕੋਈ ਗੜਬੜ ਹੋਈ ਆ, ਠੀਕ ਆ, ਵੀ ਉੱਥੇ ਜੇ ਜਿਹੜੇ ਉਸ ਕਾਰਜ ਦੇ ਵਾਸਤੇ ਜ਼ਿੰਮੇਵਾਰ ਜਿਹੜੇ ਅਧਿਕਾਰੀ ਹੁੰਦੇ ਆ, ਉਹਨਾਂ ਤੋਂ ਉਹ ਪੁੱਛਗਿੱਛ ਕਰ ਸਕਦਾ ਵੀ ਇਹ ਕਿਉਂ ਹੋ ਰਿਹਾ ਜਾਂ ਕਿਵੇਂ ਹੋ ਰਿਹਾ, ਵੀ ਸਾਰੀ ਹਰੇਕ ਤਰ੍ਹਾਂ ਦੀ ਪੁੱਛਗਿੱਛ ਉਸ ਮਾਮਲੇ ਦੇ ਨਾਲ ਸੰਬੰਧਿਤ ਉਹ ਸੰਬੰਧਿਤ ਅਧਿਕਾਰੀਆਂ ਤੋਂ ਕਰ ਸਕਦਾ। ਰਿਪੋਰਟ ਤਿਆਰ ਕਰਨਾ ਤੇ ਪੇਸ਼ ਕਰਨਾ। ਫਿਰ ਰਾਜੇ, ਜਦੋਂ ਹੁਣ ਉਹਨੇ ਇਹ ਸਾਰੀ ਜਾਂਚ ਕਰ ਲਈ, ਜਦੋਂ ਉਹਨੂੰ ਲੱਗਿਆ ਵੀ ਕਿਤੇ ਕੋਈ ਗੜਬੜ ਹੋਈ ਆ, ਤਾਂ ਉਸ ਗੜਬੜ ਦੀ ਉਹਨੇ ਰਿਪੋਰਟ ਤਿਆਰ ਕਰਨੀ ਹੁੰਦੀ ਹੈ, ਵੀ ਜਿਵੇਂ ਜਾਂ ਜਿਵੇਂ ਮੰਨ ਲਓ, ਜਿਵੇਂ ਆਪਾਂ ਸ਼ੁਰੂ 'ਚ ਜਿਹੜੀ ਐਗਜ਼ਾਮਪਲ ਲਈ ਸੀ ਵੀ ਉਹਨਾਂ ਨੇ ਜਿਹੜੇ ਪੈਸੇ ਲਏ ਆ ਉਹ ਸਿੱਖਿਆ ਲਈ ਵਿਭਾਗ ਦੇ ਵਿੱਚ ਲਾਏ ਨਹੀਂ, ਹੋਰ ਕਿਤੇ ਲਾਤੇ, ਤਾਂ ਉਹ ਵੀ ਉਹਨੂੰ ਆਪਦੀ ਰਿਪੋਰਟ ਦੇ ਵਿੱਚ ਲਿਖਣਾ ਪਊਗਾ। ਤੇ ਉਹ ਰਿਪੋਰਟ ਤਿਆਰ ਕਰ ਲਈ ਰਾਜੇ ਉਹਨੇ, ਵੀ ਉਹਦਾ ਰਿਪੋਰਟ ਨੂੰ ਤਿਆਰ ਕਰ ਲਿਆ, ਫਿਰ ਉਹਨੇ ਪੇਸ਼ ਕਰਨਾ। ਪੇਸ਼ ਕਿੱਥੇ ਕਰਨਾ? ਰਾਸ਼ਟਰਪਤੀ ਦੇ ਕੋਲ ਪੇਸ਼ ਕਰੂਗਾ ਰਾਜੇ। ਕਿਸ ਨੂੰ ਪੇਸ਼ ਕਰੂਗਾ? ਜੇ ਜੇ ਕੋਈ ਮਾਮਲਾ ਰਾਜੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਆ ਤੇ ਜੇ ਕੋਈ ਰਾਜ ਸਰਕਾਰ ਦੇ ਨਾਲ ਸੰਬੰਧਿਤ ਆ ਮਾਮਲਾ, ਦੋਨਾਂ ਦੇ ਵਿੱਚੋਂ ਕਿਸੇ ਨਾਲ ਵੀ ਸੰਬੰਧਿਤ ਹੋ ਸਕਦਾ ਨਾ, ਤੇ ਜਿਹੜਾ ਕੇਂਦਰ ਨਾਲ ਸੰਬੰਧਿਤ ਹੋਊਗਾ ਉਹਦੀ ਰਿਪੋਰਟ ਤਾਂ ਤਿਆਰ ਕਰਕੇ ਇਹ ਰਾਸ਼ਟਰਪਤੀ ਨੂੰ ਭੇਜ ਦੂਗਾ ਰਾਜੇ, ਤੇ ਜਿਹੜੀ ਰਾਜ ਦੇ ਨਾਲ ਸੰਬੰਧਿਤ ਕੋਈ ਹੋਊਗੀ ਰਿਪੋਰਟ ਤਿਆਰ ਕੀਤੀ ਵੀ, ਉਹ ਗਵਰਨਰ ਨੂੰ ਭੇਜ ਦੂਗਾ। ਫਿਰ ਜਿਹੜਾ ਰਾਸ਼ਟਰਪਤੀ ਹੈ ਰਾਜੇ, ਉਹ ਉਹਦੀ ਜਾਂਚ ਵਾਸਤੇ ਕਿੱਥੇ ਭੇਜੂਗਾ? ਸੰਸਦ ਕੋਲੇ ਭੇਜੂਗਾ। ਤੇ ਜਿਹੜਾ ਗਵਰਨਰ ਹੋਊਗਾ ਉਹ ਕਿੱਥੇ ਭੇਜੂਗਾ? ਰਾਜ ਵਿਧਾਨ ਸਭਾ ਕੋਲੇ ਭੇਜ ਦੂਗਾ, ਠੀਕ ਹੈ ਨਾ? ਵੀ CAG ਨੇ ਤਾਂ ਰਾਜੇ ਜਿਹੜੀ ਉਹ ਰਿਪੋਰਟ ਆ ਨਾ, ਉਹ ਰਾਸ਼ਟਰਪਤੀ ਨੂੰ ਦੇਤੀ ਤੇ ਗਵਰਨਰ ਨੂੰ ਦੇਤੀ, ਵੀ ਜੇ ਰਾਜ ਨਾਲ ਸੰਬੰਧਿਤ ਤਾਂ ਗਵਰਨਰ ਨੂੰ ਦੇਤੀ, ਜੇ ਸੈਂਟਰ ਨਾਲ ਸੰਬੰਧਿਤ ਆ ਤਾਂ ਉਹਨੇ ਰਾਸ਼ਟਰਪਤੀ ਨੂੰ ਦੇਤੀ। ਰਾਸ਼ਟਰਪਤੀ ਨੇ ਅੱਗੋਂ ਜਾਂਚ ਵਾਸਤੇ ਉਹਨੂੰ ਸੰਸਦ ਕੋਲੇ ਭੇਜ ਦੇਣਾ ਤੇ ਰਾਜਪਾਲ ਨੇ ਉਹਨੂੰ ਭੇਜ ਦੇਣਾ ਅੱਗੇ ਰਾਜ ਵਿਧਾਨ ਸਭਾ ਦੇ ਕੋਲੇ ਭੇਜ ਦੇਣਾ, ਠੀਕ ਆ? ਫਿਰ ਜਿਹੜੀ ਸੰਸਦ ਤੇ ਰਾਜ ਵਿਧਾਨ ਸਭਾ ਹੁੰਦੀ ਹੈ ਨਾ, ਉਹ ਜਾਂਚ ਕਰਨ ਤੋਂ ਬਾਅਦ ਫਿਰ ਉਹਨੂੰ ਪਬਲਿਕ ਅਕਾਊਂਟ ਕਮੇਟੀ ਕੋਲੇ ਭੇਜਦੇ ਆ। ਤਾਂ ਲਾਸਟ ਜਿਹੜਾ ਪ੍ਰੋਸੈਸ ਹੁੰਦਾ ਰਾਜੇ, ਸਭ ਤੋਂ ਲਾਸਟ ਡਿਸੀਜਨ, ਉਹ ਕਿਹਦੇ ਕੋਲੇ ਜਾਂਦੀ ਆ? ਪੀਏਸੀ। ਪੀਏਸੀ ਦੀ ਫੁੱਲ ਫਾਰਮ ਕੀ ਆ? ਪਬਲਿਕ ਅਕਾਊਂਟਸ ਕਮੇਟੀ ਹੁੰਦੀ ਹੈ ਰਾਜੇ। ਇਹ ਬਾਈ ਮੈਂਬਰਾਂ ਦੀ ਇੱਕ ਕਮੇਟੀ ਹੁੰਦੀ ਆ। ਜਿਵੇਂ ਮੈਂ ਤੁਹਾਨੂੰ ਸ਼ੁਰੂ ਤੋਂ ਦੱਸਿਆ ਸੀ ਨਾ ਵੀ ਬਾਈ ਮੈਂਬਰ ਹੁੰਦੇ ਆ ਇਹਦੇ ਵਿੱਚ, ਬਾਈ ਮੈਂਬਰਾਂ ਦੀ ਇੱਕ ਕਮੇਟੀ ਹੁੰਦੀ ਹੈ ਰਾਜੇ, ਜਿਹਦੇ ਵਿੱਚ ਪੰਦਰਾਂ ਪਲੱਸ ਸੱਤ, ਪੰਦਰਾਂ ਪਲੱਸ ਸੱਤ, ਜਿਹੜੇ ਪੰਦਰਾਂ ਮੈਂਬਰ ਹੁੰਦੇ ਰਾਜੇ ਉਹ ਲੋਕ ਸਭਾ ਦੇ ਹੁੰਦੇ ਆ ਤੇ ਜਿਹੜੇ ਸੱਤ ਮੈਂਬਰ ਹੁੰਦੇ ਆ ਉਹ ਰਾਜ ਸਭਾ ਦੇ ਹੁੰਦੇ ਆ, ਤੇ ਟੋਟਲ ਕਿੰਨੇ ਹੁੰਦੇ ਆ? ਬਾਈ ਮੈਂਬਰ ਹੁੰਦੇ ਆ ਜਿਹੜੀ ਪਬਲਿਕ ਅਕਾਊਂਟ ਕਮੇਟੀ ਹੁੰਦੀ ਆ। ਤੇ ਇਹਦਾ ਚੇਅਰਮੈਨ ਰਾਜੇ ਧਿਆਨ 'ਚ ਰੱਖਣਾ, ਕਈ ਵਾਰੀ ਪੁੱਛ ਲੈਂਦੇ ਹੁੰਦੇ ਆ, ਪਬਲਿਕ ਅਕਾਊਂਟਸ ਕਮੇਟੀ ਜਿਹੜੀ ਉਹਦੇ ਚੇਅਰਮੈਨ ਕੌਣ ਹੁੰਦੇ ਆ? ਜਿਹੜਾ ਇਹਦਾ ਚੇਅਰਮੈਨ ਹੁੰਦਾ ਨਾ, ਉਹ ਹਮੇਸ਼ਾ ਹੀ ਜਿਹੜਾ ਆਪੋਜੀਸ਼ਨ ਪਾਰਟੀ ਹੁੰਦੀ ਹੈ ਨਾ, ਜਿਹੜੀ ਵਿਰੋਧੀ ਪਾਰਟੀ ਹੁੰਦੀ ਆ, ਵਿਰੋਧੀ ਪਾਰਟੀ ਦਾ ਮੈਂਬਰ ਹੁੰਦਾ, ਵਿਰੋਧੀ ਪਾਰਟੀ ਦਾ ਮੈਂਬਰ ਹੁੰਦਾ। ਪੀਏਸੀ ਦਾ ਜਿਹੜਾ ਚੇਅਰਮੈਨ ਹੁੰਦਾ ਉਹ ਕੌਣ ਹੁੰਦਾ? ਵਿਰੋਧੀ ਪਾਰਟੀ ਦਾ ਮੈਂਬਰ ਹੁੰਦਾ। ਵਰਤਮਾਨ ਸਮੇਂ ਦੇ ਵਿੱਚ ਕੌਣ ਆ ਰਾਜੇ? ਵੇਣੂ ਗੋਪਾਲ, ਜੋ ਕਾਂਗਰਸ ਦੇ ਨਾਲ ਸੰਬੰਧਿਤ ਆ, ਜੋ ਕਿ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਆ, ਠੀਕ ਆ? ਤੇ ਇਹਦਾ ਕੰਮ ਕੀ ਹੁੰਦਾ ਰਾਜੇ? ਵੀ ਇਹ ਤਿੰਨ ਤਰ੍ਹਾਂ ਦੇ ਡਿਸੀਜਨ ਦਿੰਦੀ ਆ। ਜਦੋਂ ਇਹਦੇ ਕੋਲ ਰਿਪੋਰਟ ਭੇਜਤੀ ਸੰਸਦ ਨੇ ਤੇ ਜਾਂ ਰਾਜ ਵਿਧਾਨ ਸਭਾ ਨੇ, ਜਦੋਂ ਇਹਦੇ ਕੋਲ ਰਿਪੋਰਟ ਭੇਜਤੀ, ਤਾਂ ਇਹਦਾ ਸਭ ਤੋਂ ਪਹਿਲਾ ਕੰਮ ਕੀ ਹੋਊਗਾ? ਜਿਹੜੀ CAG ਨੇ ਰਿਪੋਰਟ ਤਿਆਰ ਕੀਤੀ ਉਹਦੀ ਜਾਂਚ ਕਰੂਗੀ ਇਹ, ਠੀਕ ਆ? ਵੀ ਆਪਦੇ ਬਿਹੇਵ ਤੇ ਉਹਦੀ ਜਾਂਚ ਕਰੂਗੀ ਵੀ ਕੀ ਇਹ ਰਿਪੋਰਟ CAG ਨੇ ਸਹੀ ਤਿਆਰ ਕੀਤੀ ਆ। ਫਿਰ ਜਦੋਂ ਉਹਨੂੰ ਪਤਾ ਲੱਗ ਜੂਗਾ ਕਿ ਹਾਂ ਇਹ ਸਹੀ ਤਿਆਰ ਹੋਈ ਆ, ਤਾਂ ਫਿਰ ਉਹ ਸਰਕਾਰ ਤੋਂ ਕੁਐਸਚਨ ਪੁੱਟ ਕਰੂਗੀ ਵੀ ਇਹ ਜਿਹੜੀਆਂ ਗਲਤੀਆਂ ਇਹ ਕਿਉਂ ਹੋਈਆਂ।
ਗਵਰਨਮੈਂਟ ਤੋਂ ਕੁਐਸਚਨ ਪੁੱਟ ਕਰੂਗੀ ਜਿਹੜੀ ਪਬਲਿਕ ਅਕਾਊਂਟ ਕਮੇਟੀ ਹੈ ਵੀ ਇਹ ਗਲਤੀਆਂ ਕਿਉਂ ਹੋਈਆਂ। ਫਿਰ ਜਦੋਂ ਗਵਰਨਮੈਂਟ ਆਪਦਾ ਜਵਾਬ ਦੇ ਦੂਗੀ, ਤਾਂ ਫਿਰ ਉਹਨੂੰ ਸੁਝਾਅ ਦੇਊਗੀ ਕਿ ਅੱਗੇ ਤੋਂ ਇਹ ਗਲਤੀਆਂ ਨਾ ਹੋਣ। ਤਾਂ ਇਹ ਤਿੰਨ ਕਾਰਜ ਕਰੂਗੀ ਪਬਲਿਕ ਅਕਾਊਂਟ ਕਮੇਟੀ, ਠੀਕ ਆ? ਇਹਦੇ ਚੋਂ ਧਿਆਨ ਕੀ ਰੱਖਣਾ ਰਾਜੇ? ਇੱਕ ਤੇ ਇਹਦੀ ਫੁੱਲ ਫਾਰਮ ਧਿਆਨ 'ਚ ਰੱਖਣੀ ਆ, ਫਿਰ ਇਹਦੇ ਚੇਅਰਮੈਨ ਜਿਹੜੇ ਹੈਗੇ ਉਹ ਵਿਰੋਧੀ ਪਾਰਟੀ ਦੇ ਜਿਹੜੇ ਆਪੋਜੀਸ਼ਨ ਪਾਰਟੀ ਦਾ ਜਿਹੜਾ ਮੈਂਬਰ ਹੁੰਦਾ, ਉਹ ਹੁੰਦਾ ਵਰਤਮਾਨ ਸਮੇਂ ਮੀਨੂ ਗੋਪਾਲ। ਪਬਲਿਕ ਅਕਾਊਂਟ ਕਮੇਟੀ ਰਾਜੇ CAG ਦੇ ਨਾ ਦੇਖ ਲਿਓ, CAG ਦੇ ਜਿਹੜੇ ਹੈਗੇ ਆ ਵਰਤਮਾਨ ਸਮੇਂ ਦੇ ਵਿੱਚ ਉਹ ਤਾਂ ਹੈਗੇ ਆ ਸੰਜੇ ਮੂਰਤੀ, ਕੇ ਸੰਜੇ ਮੂਰਤੀ ਜਿਹੜੇ CAG ਵਾਲੇ ਆ। ਇਹ ਲੋਕ ਪਬਲਿਕ ਅਕਾਊਂਟਸ ਕਮੇਟੀ ਦੇ ਜਿਹੜੇ ਪ੍ਰਧਾਨ ਆ, ਉਹ ਆ ਵੀਨੂ ਗੋਪਾਲ, ਜਿਹੜੇ ਹੈਗੇ ਕਾਂਗਰਸ ਪਾਰਟੀ ਤੋਂ ਆ। ਤੇ ਇਹਦੇ ਵਿੱਚ ਟੋਟਲ ਬਾਈ ਮੈਂਬਰ ਹੁੰਦੇ ਆ, ਜਿਹੜੇ ਪੰਦਰਾਂ ਮੈਂਬਰ ਆ ਉਹ ਲੋਕ ਸਭਾ ਦੇ ਨਾਲ ਸੰਬੰਧਿਤ ਤੇ ਜਿਹੜੇ ਸੱਤ ਮੈਂਬਰ ਆ ਉਹ ਰਾਜ ਸਭਾ ਦੇ ਨਾਲ। ਤੇ ਇਹ ਤਿੰਨ ਤਰ੍ਹਾਂ ਦੇ ਕਾਰਜ ਕਰ ਸਕਦੀ ਆ। CAG ਦੀ ਰਿਪੋਰਟ ਦੀ ਪਹਿਲਾਂ ਜਾਂਚ ਕਰੂਗੀ, ਫਿਰ ਸਰਕਾਰ ਤੋਂ ਕੁਐਸਚਨ ਪੁੱਟ ਕਰੂਗੀ, ਫਿਰ ਉਹਨੂੰ ਸੁਝਾਅ ਦੇਊਗੀ ਕਿ ਅੱਗੇ ਤੋਂ ਇਹ ਗਲਤੀਆਂ ਨਾ ਹੋਣ। ਫਿਰ ਉਸ ਤੋਂ ਬਾਅਦ ਰਾਜੇ ਜਿਹੜੀ ਇਹ ਰਿਪੋਰਟ ਭੇਜੀ ਸੀਗੀ, ਜਿਹੜੀ ਹੁਣ CAG ਨੇ ਰਿਪੋਰਟ ਤਿਆਰ ਕੀਤੀ, ਤਾਂ ਉਹ ਕਿੰਨੇ ਤਰ੍ਹਾਂ ਦੀ ਹੋਊਗੀ? ਤਾਂ ਉਹ ਤਿੰਨ ਤਰ੍ਹਾਂ ਦੀ ਹੁੰਦੀ ਹੈ ਰਾਜੇ, ਜਿਹੜੀ ਵੀ ਉਹ ਰਿਪੋਰਟ ਤਿਆਰ ਕਰਦਾ, CAG ਦੇ ਦੁਆਰਾ ਜਿਹੜੀ ਰਿਪੋਰਟ ਤਿਆਰ ਕੀਤੀ ਜਾਂਦੀ ਹੈ ਨਾ। ਇੱਥੇ ਧਿਆਨ 'ਚ ਰੱਖਣਾ, CAG ਜੋ ਰਿਪੋਰਟ ਤਿਆਰ ਕਰੂਗਾ ਨਾ ਰਾਜੇ, ਉਹ ਨਿੱਜੀ ਪੱਧਰ ਤੇ ਕੋਈ ਰਿਪੋਰਟ ਨਹੀਂ ਤਿਆਰ ਕਰ ਸਕਦਾ, ਠੀਕ ਹੈ ਨਾ? ਪ੍ਰਾਈਵੇਟ ਕੋਈ ਰਿਪੋਰਟ ਨਹੀਂ ਹੁੰਦੀ ਉਹਦੀ। ਤਾਂ ਇਹ ਸਭ ਤੋਂ ਪਹਿਲਾਂ ਵੰਡ ਖਾਤਿਆਂ ਤੇ ਜਾਂਚ ਰਿਪੋਰਟ ਹੁੰਦੀ ਹੈ ਰਾਜੇ। ਜਿਹੜੀ ਸਭ ਤੋਂ ਪਹਿਲੀ ਹੁੰਦੀ ਹੈ, ਉਹ ਕਿਹੜੀ ਹੁੰਦੀ ਹੈ? ਵੰਡ ਖਾਤਿਆਂ ਤੇ ਜਾਂਚ ਰਿਪੋਰਟ। ਇਹਦੇ ਵਿੱਚ ਕੀ ਹੁੰਦਾ ਬਈ? ਇਹਦੇ ਵਿੱਚ ਹੁੰਦਾ ਕਿ ਸਰਕਾਰ ਨੇ ਜਿੰਨਾ ਪੈਸਾ ਸੰਸਦ ਤੋਂ ਮਨਜ਼ੂਰ ਕਰਵਾਇਆ, ਸਰਕਾਰ ਨੇ ਜੋ ਵੀ ਪੈਸਾ ਜਿਹੜਾ ਸੰਸਦ ਤੋਂ ਮਨਜ਼ੂਰ ਕਰਵਾਉਂਦੀ ਹੈ, ਜਿਹੜੀ ਤੋਂ ਮਨਜ਼ੂਰ ਕਰਵਾਇਆ, ਉਹ ਉਸੇ ਉਦੇਸ਼ ਲਈ ਵਰਤਿਆ ਵਰਤਿਆ ਜਾਂ ਨਹੀਂ, ਇਹਦੇ ਵਿੱਚ ਇਹ ਜਾਂਚ ਕਰਨੀ ਹੁੰਦੀ ਉਹਨੇ, ਉਹ ਉਸੇ ਉਦੇਸ਼ ਲਈ ਵਰਤਿਆ ਜਾਂ ਨਹੀਂ। ਤਾਂ ਇਸ ਮਾਮਲੇ ਸੰਬੰਧੀ ਜਿਹੜੀ ਰਿਪੋਰਟ ਹੁੰਦੀ ਉਹਨੂੰ ਕੀ ਕਹਿੰਦੇ ਆ? ਵੰਡ ਖਾਤਿਆਂ ਤੇ ਜਾਂਚ ਰਿਪੋਰਟ, ਠੀਕ ਆ? ਜਿਵੇਂ ਸਿੱਖਿਆ ਵਿਭਾਗ ਵਾਸਤੇ ਉਹਨੇ ਸੌ ਕਰੋੜ ਰੁਪਇਆ ਲਿਆ ਸੀਗਾ, ਪਰ ਜੇ ਉਹਦੇ ਵੀ ਮਨਜ਼ੂਰ ਕੀਤਾ ਗਵਰਨਮੈਂਟ ਨੇ, ਬਟ ਉਹਦਾ ਜੇ ਇੱਕ ਸੌ ਵੀਹ ਕਰੋੜ ਖਰਚਾ ਆ ਗਿਆ, ਤਾਂ CAG ਉਹ ਆਪਣੀ ਰਿਪੋਰਟ ਦੇ ਵਿੱਚ ਵਰਣਨ ਕਰੂਗਾ, ਠੀਕ ਹੈ ਨਾ, ਵੀ ਇਹਦੇ ਤੇ ਇੱਕ ਸੌ ਵੀਹ ਕਰੋੜ ਰੁਪਏ ਖਰਚਾ ਆਇਆ, ਵੀ ਇਹਨੇ ਮਨਜ਼ੂਰ ਸੌ ਕਰੋੜ ਕਰਾਇਆ ਸੀ। ਜਾਂ ਜਾਂ ਜਿਵੇਂ ਮੰਨ ਲਓ ਵੀ ਜਿਵੇਂ ਉਹਨੇ ਸੌ ਕਰੋੜ ਜਿਹੜਾ ਖਰਚਾ ਕਰਾਇਆ ਸੀਗਾ ਸਿੱਖਿਆ ਵਿਭਾਗ ਵਾਸਤੇ ਜਿਹੜਾ ਮਨਜ਼ੂਰ ਕਰਵਾਇਆ ਸੀ, ਬਟ ਉਹਨੇ ਉਸ ਵਿਭਾਗ ਦੇ ਵਿੱਚ ਵਰਤਿਆ ਨਹੀਂ, ਤਾਂ ਫਿਰ ਵੀ ਉਹ ਨੋਟ ਕਰੂਗਾ, ਠੀਕ ਆ? ਵੰਡ ਖਾਤਿਆਂ ਤੇ ਜਾਂਚ ਰਿਪੋਰਟ ਉਹਨੂੰ ਕਹਿ ਦਿੰਦੇ ਆ ਵੀ ਜਿਹੜੇ ਉਦੇਸ਼ ਵਾਸਤੇ ਲਿਆ ਸੀਗਾ, ਕਿ ਇਹ ਉਹਦੇ ਉਸੇ ਉਦੇਸ਼ ਵਾਸਤੇ ਵਰਤਿਆ ਜਾਂ ਨਹੀਂ। ਫਿਰ ਵਿੱਤੀ ਖਾਤਿਆਂ ਤੇ ਰਿਪੋਰਟ ਰਾਜੇ, ਵਿੱਤੀ ਖਾਤਿਆਂ ਤੇ ਭਾਵ ਰਾਜੇ ਫਾਈਨੈਂਸ ਅਕਾਊਂਟਸ ਤੇ ਰਿਪੋਰਟ ਹੁੰਦੀ ਹੈ ਜਿਹੜੀ। ਇਹਦੇ ਵਿੱਚ ਕੀ ਹੁੰਦਾ ਵੀ ਸਰਕਾਰ ਦੀ ਜਿਹੜੀ ਆਮਦਨ ਤੇ ਖਰਚੇ ਦੀ ਪੂਰੀ ਤਸਵੀਰ ਦਿੱਤੀ ਜਾਂਦੀ ਆ। ਜਿਹੜੀ ਸਰਕਾਰ ਦੀ ਆਮਦਨ ਹੁੰਦੀ ਆ, ਦੀ ਆਮਦਨ ਤੇ ਜਿਹੜਾ ਉਹਦਾ ਖਰਚਾ ਹੁੰਦਾ, ਉਹਦੀ ਪੂਰੀ ਜਿਹੜੀ ਤਸਵੀਰ ਆ ਉਹਨੂੰ ਪੇਸ਼ ਕੀਤਾ ਜਾਂਦਾ। ਵੀ CAG ਵੇਖਦਾ ਕਿ ਖਾਤੇ ਆ ਜਿਹੜੇ ਉਹ ਸਾਰੇ ਠੀਕ ਤਰਤੀਬ ਨਾਲ ਦਰਜ ਹੋਏ ਆ, ਵੀ ਕੋਈ ਜਿਹੜਾ ਹੈਗਾ ਨਫਾ ਨੁਕਸਾਨ ਛੁਪਾਇਆ ਤਾਂ ਨਹੀਂ ਗਿਆ, ਵੀ ਜੋ ਵੀ ਅਕਾਊਂਟਸ ਬਣਾਏ ਗਏ ਆ ਉਹਨਾਂ ਦੇ ਵਿੱਚ ਕੋਈ ਨਫਾ ਨੁਕਸਾਨ ਆ ਜਿਹੜਾ ਉਹਨੂੰ ਛੁਪਾਇਆ ਤਾਂ ਨਹੀਂ ਗਿਆ। ਜੇਕਰ ਕਿਸੇ ਵਿਭਾਗ ਨੇ ਕੋਈ ਵੀ ਜਿਹੜੀ ਆਪਦੀ ਆਮਦਨ ਆ ਉਹਨੂੰ ਛੁਪਾਇਆ ਹੋਵੇ, ਤਾਂ CAG ਜਿਹੜੀ ਉਹਦੇ ਨਾਲ ਸੰਬੰਧਿਤ ਰਿਪੋਰਟ ਤਿਆਰ ਕਰਦਾ, ਉਹਨੂੰ ਵਿੱਤੀ ਖਾਤਿਆਂ ਤੇ ਰਿਪੋਰਟ ਕਹਿੰਦੇ ਆ।
ਵੀ ਜਦੋਂ ਉਹ ਕਿਸੇ ਵੀ ਜਿਹੜਾ ਹੈਗਾ ਆਪਦੀ ਜਿਹੜੀ ਆਮਦਨ ਜਾਂ ਜਿਹੜੇ ਆਪਦੇ ਖਰਚਾ ਜਾਂ ਜੇ ਉਹਦੇ ਨਾਲ ਸੰਬੰਧਿਤ ਜਿਹੜਾ ਕੋਈ ਘੁਟਾਲਾ ਕੀਤਾ ਹੁੰਦਾ, ਉਹਨੂੰ ਜਦੋਂ ਛੁਪਾਉਂਦਾ ਹੈਗਾ ਤਾਂ ਉਹਨੂੰ ਫਾਈਨੈਂਸ ਅਕਾਊਂਟ ਰਿਪੋਰਟ ਤੇ ਜਿਹੜਾ ਹੈਗਾ ਉਹ ਦਰਜ ਕਰਦਾ। ਫਿਰ ਸਰਕਾਰੀ ਨਿਗਮਾਂ ਤੇ ਰਿਪੋਰਟ ਹੁੰਦੀ ਹੈ ਜੀ। ਜਿਹੜੀ ਤੀਜੀ ਤਰ੍ਹਾਂ ਦੀ ਰਿਪੋਰਟ ਹੁੰਦੀ ਆ, ਉਹ ਸਰਕਾਰੀ ਨਿਗਮਾਂ ਤੇ ਹੁੰਦੀ ਆ। ਇਹਦੇ ਵਿੱਚ ਕੀ ਹੁੰਦਾ ਵੀ ਜਿਹੜੀਆਂ ਵੀ ਸਰਕਾਰੀ ਕੰਪਨੀਆਂ ਹੁੰਦੀਆਂ ਹੈਗੀਆਂ ਜਾਂ ਕਾਰਪੋਰੇਸ਼ਨਸ ਹੁੰਦੇ ਆ, ਜਿਨ੍ਹਾਂ ਦੇ ਵਿੱਚ ਗੌਰਮੈਂਟ ਦਾ ਇਕਵੰਜਾ ਪਰਸੈਂਟ ਹਿੱਸਾ ਹੁੰਦਾ, ਜਿਹੜੀਆਂ ਵੀ ਕੰਪਨੀਆਂ ਦੇ ਵਿੱਚ ਇਕਵੰਜਾ ਪਰਸੈਂਟ ਜਾਂ ਉਸ ਤੋਂ ਵੱਧ ਹਿੱਸਾ ਹੁੰਦਾ, ਤਾਂ ਉਹਨਾਂ ਦੇ ਵਿੱਚ ਜਿਹੜੀ ਹੈਗੀ ਉਹਨਾਂ ਦੇ ਜਿਹੜੇ ਹੈਗੇ ਆ ਰਾਜੇ ਆਮਦਨ ਦੇ ਸਾਧਨ ਜਾਂ ਖਰਚਾ ਜਿਹੜੇ, ਉਹਨਾਂ ਬਾਰੇ ਸਾਰੀ ਜਾਂਚ ਰਿਪੋਰਟ ਤਿਆਰ ਕਰਕੇ ਕਰਦੀ ਹੈ ਜਿਹੜੀ, ਉਹ ਸਰਕਾਰੀ ਨਿਗਮਾਂ ਤੇ ਰਿਪੋਰਟ ਦੇ ਅੰਡਰ ਆਉਂਦਾ। ਜਿਵੇਂ ਐਚ ਆਈ ਸੀ, ਜਿਵੇਂ ਐਲ ਆਈ ਸੀ ਹੋ ਗਿਆ ਜਾਂ ਇੰਡੀਅਨ ਆਇਲ ਕਾਰਪੋਰੇਸ਼ਨਸ ਹੋ ਗਿਆ, ਇਹਨਾਂ ਨਾਲ ਸੰਬੰਧਿਤ ਜਿਹੜੇ ਸਾਰੇ ਮਾਮਲੇ ਹੁੰਦੇ ਆ, ਉਹ ਇਹਦੇ ਵਿੱਚ ਹੁੰਦੇ ਆ। ਤਾਂ ਵਰਤਮਾਨ ਸਮੇਂ ਰਾਜੇ ਆਪਣੇ ਜਿਹੜੇ ਹੈਗੇ ਆ ਦੋ ਫੈਕਟ ਦੇ ਨਾਲ ਸੰਬੰਧਿਤ, ਆਪਾਂ ਨੂੰ ਜ਼ਿਆਦਾ ਤੇ ਇਹਦੇ ਨਾਲ ਸੰਬੰਧਿਤ ਕਰਨ ਦੀ ਲੋੜ ਨਹੀਂ ਰਾਜੇ ਇੰਨਾ। ਇੱਕ ਤਾਂ ਪਹਿਲੇ ਹੀ ਯਾਦ ਰੱਖ ਲਓ, ਇੱਥੇ ਲਿਖ ਦਿੰਨੀ ਆ ਮੈਂ, ਪਹਿਲੇ ਸੀ ਜੀ ਕੈ ਕੌਣ ਸੀਗੇ ਰਾਜੇ? CAG ਕੌਣ ਸੀਗੇ? ਵੀ ਨਰਹਰ ਰਾਓ ਸੀਗੇ। ਤੇ ਵਰਤਮਾਨ ਰੱਖ ਲਓ ਧਿਆਨ 'ਚ, ਕੇ ਸੰਜੇ ਮੂਰਤੀ। ਠੀਕ ਆ? ਤਾਂ ਇਹ ਛੋਟਾ ਜਿਹਾ ਟੌਪਿਕ ਸੀ ਬਈ ਆਪਣਾ CAG, ਜਿਹਦੇ 'ਚ ਜਿੱਥੋਂ ਜਿੱਥੋਂ ਕੁਐਸਚਨ ਬਣਦੇ ਸੀ। ਜਿਵੇਂ ਪਬਲਿਕ ਅਕਾਊਂਟ ਕਮੇਟੀ ਨੂੰ ਤੁਸੀਂ ਜ਼ਰੂਰ ਧਿਆਨ ਨਾਲ ਪੜ੍ਹਨਾ ਰਾਜੇ, Master Cadre ਦੇ ਪੇਪਰ ਦੇ ਵਿੱਚ ਵੀ ਉਹਦੇ 'ਚ ਕੁਐਸਚਨ ਬਣ ਜਾਂਦਾ ਹੁੰਦਾ। ਤਾਂ ਜਿੱਥੋਂ ਜਿੱਥੋਂ ਕੁਐਸਚਨ ਬਣਦੇ ਸੀ, ਉਹ ਆਪਾਂ ਸਾਰਾ ਡਿਸਕਸ ਕਰ ਲਿਆ। ਉਮੀਦ ਕਰਦੀ ਹਾਂ ਤੁਹਾਨੂੰ ਸਾਰਾ ਸਮਝ ਲੱਗਿਆ ਹੋਊਗਾ। ਜੇ ਕਲਾਸ ਬਈ ਵਧੀਆ ਲੱਗੀ ਤਾਂ ਕਲਾਸ ਨੂੰ ਵੇਖਣ ਤੋਂ ਬਾਅਦ ਲਾਈਕ ਜ਼ਰੂਰ ਕਰਿਓ ਤੇ ਆਪਣੀ ਫੀਡਬੈਕ ਜ਼ਰੂਰ ਦਿਓ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜਿਹੜੀ ਵੀ ਲਿੰਕ ਹੁੰਦਾ ਰਾਜੇ ਉਹਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰ ਸਟੂਡੈਂਟਸ ਆ ਜਿਹੜੇ ਉਹਨਾਂ ਨੂੰ ਵੀ ਇਸ ਪਲੇਟਫਾਰਮ ਬਾਰੇ ਪਤਾ ਲੱਗ ਸਕੇ। ਤਾਂ ਮਿਲਦੇ ਹਾਂ ਰਾਜੇ ਕੱਲ੍ਹ ਨੂੰ ਇੱਕ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। Thank you.